ਮਾਈ YouTube family, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਮਾਰਨਿੰਗ ਦਾ ਟਾਈਮ ਆ, ਗੁੱਡ ਮਾਰਨਿੰਗ। ਸਵੇਰ ਦੇ ਵੱਜੇ ਆ ਦਸ ਤੇ ਦਸ ਵੱਜ ਗਏ, ਨਹੀਂ ਨਹੀਂ ਨਹੀਂ, ਸੌਰੀ ਸੌਰੀ, ਗਿਆਰਾਂ ਵੱਜ ਗਏ ਆ। ਤੇ ਮੈਂ ਕੰਮ ਸਾਰਾ ਕਰ ਲਿਆ, ਪੋਚਾ ਲਗਾ ਲਿਆ ਆ, ਹੁਣ ਨਹਾਉਣਾ ਨਹਾਉਣਾ ਰਹਿ ਗਿਆ। ਨਹਾਉਣ ਤੋਂ ਪਹਿਲਾਂ ਮੈਂ ਸੋਚਿਆ ਕਿ ਸੁੱਕੇ ਆਲੂ ਬਣਾ ਲਵਾਂ, ਕਿਉਂਕਿ ਆਲੂ ਪੂਰੀ ਲੈ ਜਾਵਾਂਗੇ, ਟ੍ਰੇਨ ਦਾ ਸਫ਼ਰ ਆ ਨਾ, ਇਸ ਲਈ ਟ੍ਰੇਨ 'ਚ ਜਾਵਾਂਗੇ। ਤੇ ਫਿਰ ਰੀਵੂ ਸੁੱਤੀ ਪਈ ਹੈ, ਇੰਨੇ 'ਚ ਮੈਂ ਆਲੂ ਦੇਖਦੀ ਹਾਂ, ਆਲੂ ਬਣਾ ਲੈਂਦੀ ਹਾਂ ਫਟਾਫਟ ਤੇ ਨਹਾਉਣ ਨੂੰ ਬਾਅਦ 'ਚ ਲਾਵਾਂਗੇ। ਰੀਵੂ ਨੂੰ ਕੱਲ੍ਹ ਨਵਾਤਾ ਸੀ, ਬੱਚੀ ਆ, ਠੰਡ ਵਾ ਨਾ। ਤੇ ਭਾਵੁਕ ਮੈਂ ਮੈਂ ਸਿਰ ਵੀ ਨਹਾਉਣਾ ਨਾ, ਭਾਵੁਕ ਨੂੰ ਵੀ ਹੁਣ ਮੈਂ ਨਵਾ ਦੂੰਗੀ, ਬਾਬੂ ਦੇ ਪਾਪਾ ਵੀ ਨਹਾ ਲੂੰਗੇ। ਤੇ ਉਹ ਥੋੜ੍ਹਾ ਗਏ ਹੋਏ ਆ ਬਾਹਰ, ਆਉਂਦੇ ਆ ਫਿਰ ਉਹ ਆ ਕੇ ਨਹਾਉਂਗੇ। ਸਾਢੇ ਤਿੰਨ ਤੱਕ ਅਸੀਂ ਘਰੋਂ ਨਿਕਲ ਜਾਣਾ ਆ, ਫਿਰ ਉਸ ਤੋਂ ਬਾਅਦ ਸਫ਼ਰ ਸਾਡਾ ਸ਼ੁਰੂ। ਤੇ ਦੇਖੋ ਪੈਕਿੰਗ ਹੋ ਗਈ ਆ, ਤੁਹਾਨੂੰ ਮੈਂ ਬੈਗ ਦਿਖਾਉਂਦੀ ਆ। ਆਹ ਵੇਖੋ, ਆਹ ਰਾਤੀ ਇਹਨਾਂ ਨੇ ਜਿੱਪ ਤੋੜਤੀ, ਜਿੱਪ ਬੰਦ ਕਰਨ ਲੱਗੇ ਸੀ, ਜਿੱਪ ਤੋੜਤੀ। ਹੁਣ ਪਹਿਲਾਂ ਇਹਦੀ ਜਿੱਪ ਲਗਾਉਣੀ, ਮਤਲਬ ਪਹਿਲੇ ਹੀ ਨੁਕਸਾਨ ਹੋ ਗਿਆ। ਹੁਣ ਇਹ ਬਾਹਰ ਸਾਡੇ ਉੱਥੇ ਜਿੱਪ ਉਹ ਲਗਾਵਾਂਗੇ, ਬਾਹਰ ਹੀ ਆ ਦੁਕਾਨ। ਤੇ ਚਲੋ ਹੁਣ ਮੈਂ ਥੋੜ੍ਹੀ ਦੇਰ 'ਚ ਮਿਲਦੀ ਹਾਂ, ਆਲੂ ਪਹਿਲਾਂ ਬਣਾ ਲਾਂ, ਆਲੂ ਪੂਰੀ ਲੈ ਜਾਂਗੇ, ਪੂਰੀ ਵੀ ਬਣਾਉਣੀ ਆ। ਫਿਲਹਾਲ ਪਹਿਲਾਂ ਮੈਂ ਆਲੂ ਬਣਾ ਲੈਂਦੀ ਹਾਂ। ਕੱਟ ਲਏ ਆ ਤੇ ਇੱਧਰ ਮੈਂ ਬਣਾ ਰਹੀ ਹਾਂ ਚਾਹ, ਕਿਉਂਕਿ ਚਾਹ ਪੀਣੀ ਆ ਪਹਿਲਾਂ। ਚਾਹ ਮੈਂ ਭੁੱਲ ਗਈ ਸੀਗੀ, ਸਫਾਈ ਸਫੂਈ ਕਰ ਲਈ ਆ, ਬਸ ਨਹਾਉਣਾ ਆ ਹੁਣ, ਚਾਹ ਪੀ ਕੇ ਨਹਾਉਂਗੀ। ਬਾਬੂ ਕੋ ਬੈਠਾ ਆ ਤੇ ਬਸ ਬਾਕੀ ਹੁਣ ਚਾਹ ਪੀ ਲਈਏ ਫਟਾਫਟ ਗਰਮ ਗਰਮ। ਤੇ ਆਹ ਸ਼ੱਕਰ ਲਿਆਂਦੀ ਸੀ ਇਹਨਾਂ ਨੇ, ਲਿਆਂਦੀ ਆ ਦੇਖੋ ਸ਼ੱਕਰ ਕਾਲੀ ਲਿਆਂਦੀ, ਇੱਕ ਹੁੰਦੀ ਨਾ ਬਰਾਊਨ ਕਲਰ, ਇਹ ਡਾਰਕ ਬਰਾਊਨ ਜਿਹਾ ਕਲਰ ਆ। ਤੇ ਇੱਧਰ ਮੇਰੀ ਚਾਹ ਬਣ ਕੇ ਹੋ ਰਹੀ ਆ ਰੈਡੀ, ਤੁਸੀਂ ਵੀ ਆ ਜਾਓ, ਗਰਮਾ ਗਰਮ ਪੀ ਲਓ ਚਾਹ ਠੰਡ ਦੇ ਮੌਸਮ 'ਚ। ਤੇ ਆਲੂ ਕੱਟ ਲਏ, ਪੂਰੀ ਬਣਾਉਂਗੀ ਹੁਣ ਮੈਂ ਫਟਾਫਟ, ਪਹਿਲਾਂ ਚਾਹ ਪੀ ਲਵਾਂ ਫਿਰ ਦੇਖਦੇ ਹਾਂ। ਗੁੱਡ ਮਾਰਨਿੰਗ ਰੀਵੂ ਸਾਡੀ ਉੱਠ ਗਿਆ ਆ, ਤਿੰਨ ਚੁੰਡੀਆਂ ਕੀਤੀਆਂ ਸਾਡੀ ਰੀਵੂ ਨੇ, ਹੈਨਾ ਸ਼ਨੀਏ? ਓ ਚੁੰਡੀ ਤੈਨੂੰ ਜਾਣਾ ਹੈ? ਹੋਸ਼ ਸੀ ਬਾਬਾ, ਨੀਨੀ ਕਰਦਾ ਸੀ ਹੋਸ਼ ਹੋਸ਼ ਹੋਸ਼। ਕਾਓ ਕਾਓ ਕਿੱਥੇ ਆ? ਕਾਓ ਬਾਏ ਕਰ ਦੇ, ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ। ਉਹ ਡੋਗੀ ਬੋਲਦਾ ਬਾਹਰਾਂ ਦੇ।
ਕੜਾਹੀ 'ਚ ਤੇਲ ਪਾ ਦਿੱਤਾ ਆ ਅਤੇ ਹੁਣ ਮੈਂ ਆਲੂ ਵੀ ਕੱਟ ਲਏ ਸੀਗੇ। ਆਲੂ ਬਸ ਸੁੱਕੇ ਆਲੂ ਬਣਾਉਂਗੇ ਜੀਰੇ ਵਾਲੇ, ਅਤੇ ਜੀਰੇ ਵਾਲੇ ਆਲੂ ਬਣਾ ਕੇ ਇਹੀ ਲੈ ਜਾਵਾਂਗੇ, ਨਾਲ ਪੂਰੀ ਬਣਾ ਲੂੰਗੀ। ਮੈਂ ਕਿਹਾ ਆਲੂ ਬਣਾ ਕੇ ਪਹਿਲਾਂ ਮੈਂ ਰੱਖ ਲਵਾਂ ਅਤੇ ਉਸ ਤੋਂ ਬਾਅਦ ਪੂਰੀ ਦੇਖੂੰਗੀ ਨਹਾ ਨੂਹ ਕੇ ਨਾ, ਨਹਾਉਣ ਤੋਂ ਬਾਅਦ ਫਿਰ ਮੈਂ ਪੂਰੀ ਬਣਾ ਲੂੰਗੀ, ਕਿਉਂਕਿ ਉਹ ਜਲਦੀ ਬਣ ਜਾਣੀ ਆ। ਭਾਂਡੇ ਆ ਜਿਹੜੇ ਥੋੜ੍ਹੇ ਜਿਹੇ, ਇਹ ਮੈਂ ਧੋ ਦੂੰਗੀ। ਅਤੇ ਮੈਂ ਹੁਣ ਨਹਾ ਲਈ ਆ, ਕੰਮ ਕੁਮ ਸਾਰਾ ਹੋ ਗਿਆ, ਭਾਵੁਕ ਨੂੰ ਨਵਾਉਣਾ ਬਸ। ਮੈਂ ਨਹਾ ਲਈ ਹਾਂ, ਭਾਵੁਕ ਨੂੰ ਨਵਾਉਣ ਤੋਂ ਬਾਅਦ ਫਿਰ ਮੈਂ ਪੂਰੀ ਬਣਾਈ ਅਤੇ ਭਾਵੁਕ ਨੂੰ ਵੀ ਨਵਾ ਦਿੱਤਾ ਸੀਗਾ। ਅਤੇ ਮੈਂ ਕਿਹਾ ਚੱਲ ਨਾਲ ਨਾਲ ਹੁਣ ਮੈਂ ਕੰਮ ਤਾਂ ਹੋ ਗਿਆ ਸਾਰਾ, ਬੱਚੇ ਨੂੰ ਵੀ ਨਵਾ ਦਿੱਤਾ, ਪੂਰੀ ਬਣਾ ਲਵਾਂ ਫਟਾਫਟ। ਅਤੇ ਮੈਂ ਹੁਣ ਫਿਰ ਇੱਥੇ ਪੂਰੀ ਬਣਾਉਣ ਲੱਗ ਪਈ ਸੀਗੀ ਆਪਣੀਆਂ, ਕਿਉਂਕਿ ਇਹ ਲੈ ਕੇ ਜਾਣੀਆਂ ਸੀਗੀਆਂ ਨਾਲ। ਅਤੇ ਪਰ ਨਾਲ ਕੀ ਲੈ ਕੇ ਜਾਣੀਆਂ ਸੀ, ਸਾਡੀ ਟ੍ਰੇਨ ਹੀ ਕੈਂਸਲ ਹੋ ਗਈ। ਟ੍ਰੇਨ ਸਾਡੀ ਚਾਰ, ਸਵਾ ਚਾਰ ਵਜੇ ਦੀ ਸੀਗੀ ਅਤੇ ਟ੍ਰੇਨ ਫਿਰ ਰਾਤ ਦੀ ਹੋ ਗਈ, ਪੰਜ ਘੰਟੇ ਲੇਟ ਹੋਈ ਟ੍ਰੇਨ। ਰਾਤ ਦੀ ਨੌ ਵਜੇ ਟ੍ਰੇਨ ਸੀਗੀ ਟਾਈਮਿੰਗ। ਤਿਆਰ ਹੋਏ ਹੀ ਰਹਿ ਗਏ, ਤਿਆਰ ਤਿਉਰ ਹੋ ਗਏ ਸੀਗੇ ਅਸੀਂ। ਅਤੇ ਕੀ ਕਰ ਸਕਦੇ ਆ, ਹੁਣ ਟਾਈਮ ਹੋ ਗਿਆ ਆ ਟੂ ਫਿਫਟੀ ਨਾਈਨ। ਅਤੇ ਤਿਆਰ ਤਾਂ ਅਸੀਂ ਹੋ ਗਏ ਸੀ, ਬੱਚਿਆਂ ਨੂੰ ਵੀ ਤਿਆਰ ਕਰਤਾ ਸੀ, ਰੀਵੂ ਵੀ ਤਿਆਰ ਹੋ ਗਈ ਸੀ। ਆ ਵੇਖੋ ਰੀਵੂ ਨੂੰ ਪਹਿਲਾਂ ਤਾਂ ਦੁੱਧੂ ਪੀ ਰਹੀ ਆ ਆਪਣਾ। ਚਲ ਦੁੱਧੂ ਪੀ ਲਓ, ਦੁੱਧੂ ਪੀ ਲਓ। ਕਿੱਥੇ ਗਿਆ? ਆ ਲੈ ਦੁੱਧੂ, ਬਾਬੇ ਨੇ ਆ ਜਾਣਾ ਫਿਰ, ਦੁੱਧੂ ਪੀ ਲਾ। ਅਤੇ ਬਾਕੀ ਨਾ ਹੁਣ ਟ੍ਰੇਨ ਆ ਜਿਹੜੀ ਸਾਡੀ, ਉਹ ਹੋ ਗਈ ਆ ਲੇਟ। ਹੁਣ ਟ੍ਰੇਨ ਲੇਟ ਜਾਣੀ ਆ ਸੱਤ ਵਜੇ ਤਾਂ ਅੰਮ੍ਰਿਤਸਰੋਂ ਪਤਾ ਨਹੀਂ ਕਿੱਥੋਂ ਤੁਰਨੀ ਆ, ਲੁਧਿਆਣਿਓਂ ਪਤਾ ਨਹੀਂ ਕਿੱਥੋਂ ਕਹਿ ਰਹੇ ਸੀ। ਇੱਥੇ ਹੁਣ ਪਤਾ ਨਹੀਂ ਕਿੰਨੇ ਵਜੇ ਪਹੁੰਚੂਗੀ ਟ੍ਰੇਨ ਸਾਡੀ, ਹੁਣ ਲੇਟ ਵਾ। ਅਤੇ ਹੁਣ ਦੇਖਦੇ ਆ ਹੁਣ ਕੀ, ਫਿਰ ਬਹਿ ਜਾਂਦੇ ਆ। ਹੁਣ ਤਿਆਰ ਤਿਉਰ ਤਾਂ ਹੋਏ ਪਏ ਆ, ਅੱਧੀ ਨਿਕਲ ਜਾਂਗੇ ਰਾਤ ਨੂੰ। ਅਤੇ ਆਹ ਵਾਲੇ ਮੈਂ ਉਹ ਪਾ ਕੇ ਜਾਊਂਗੀ ਵਾਲੀਆਂ ਆਪਣੀਆਂ, ਪਰ ਹੁਣ ਕੋਈ ਫਾਇਦਾ ਹੀ ਨਹੀਂ, ਹੁਣ ਕੀ ਫਾਇਦਾ ਤਿਆਰ ਹੁੰਦੇ ਇੰਨਾ ਟਾਈਮ। ਰਾਤ ਨੂੰ ਅਸੀਂ ਤੁਰਾਂਗੇ, ਫਿਰ ਜਾ ਕੇ ਪਹੁੰਚਾਂਗੇ ਕਿੰਨੇ ਵਜੇ ਪਤਾ ਨਹੀਂ ਮੈਨੂੰ। ਅਤੇ ਚਲੋ ਫਿਰ ਹੁਣ ਤੁਹਾਨੂੰ ਥੋੜ੍ਹੀ ਦੇਰ 'ਚ ਦੱਸਦੇ ਹਾਂ ਕਿੰਨੇ ਵਜੇ ਦੀ ਇੱਥੋਂ ਟ੍ਰੇਨ ਆ, ਕਿੰਨੇ ਵਜੇ ਤੁਰਨੀ ਆ। ਚਲੋ ਮਿਲਦੇ ਹਾਂ ਥੋੜ੍ਹੀ ਦੇਰ 'ਚ। ਲਾਈਟ ਵੀ ਸਵੇਰ ਦੀ ਗਈ ਹੋਈ ਆ ਅਤੇ ਮੈਂ ਹਨੇਰੇ ਵਿੱਚ ਬੈਠੀ ਹੋਈ ਆ।
ਔਰ ਰੀਹੂ ਨੂੰ ਸਵਾ ਕੇ ਹਟੀ ਹਾਂ, ਰੀਵਾ ਸੋ ਗਈ ਆ ਹੁਣ। ਮੈਂ ਕਿਹਾ ਪਹਿਲੇ ਇਹ ਸੋ ਜਾਵੇ, ਫਿਰ ਬਾਕੀ ਕੰਮ ਕਰਦੀ। ਹੁਣ ਤਿਆਰ ਤਾਂ ਹੋਏ ਆ, ਕੱਪੜੇ ਹੁਣ ਰਾਤ ਨੂੰ ਜਦੋਂ ਟ੍ਰੇਨ ਟਰੂਨ ਦਾ ਟਾਈਮ ਹੋਊਗਾ ਉਦੋਂ ਪਾ ਪੂ ਲਵਾਂਗੇ। ਤਿਆਰ ਹੁਣ ਨਹੀਂ ਮੈਂ ਹੋਣਾ, ਹੁਣ ਹੋ ਗਈ ਹਾਂ ਬਸ, ਬਾਰ ਬਾਰ ਤਿਆਰ ਨਹੀਂ ਹੋਈ ਜਾਣਾ। ਆਲੂ ਪੂਰੀ ਵੀ ਬਣਾ ਕੇ ਰੱਖ ਲਈ ਸੀ, ਹੁਣ ਭੁੱਖ ਲੱਗੀ ਆ, ਪੂਰੀ ਪਾਰੀ ਖਾ ਲਾਂਗੇ, ਰਾਤ ਨੂੰ ਦੇਖਾਂਗੇ। ਅਤੇ ਹੁਣ ਮੈਂ ਇਹ ਵਾਲੇ ਵਲੋਗ ਦਾ ਇੱਥੇ ਐਂਡ ਕਰਦੀ ਹਾਂ। ਹੁਣ ਰਾਤ ਨੂੰ ਜਦੋਂ ਫਿਰ ਮੈਂ ਅਸੀਂ ਪਤਾ ਨਹੀਂ ਕਿੰਨੇ ਵਜੇ ਜਾਣਾ, ਕਿੰਨੇ ਵਜੇ ਨਹੀਂ, ਹਜੇ ਕਨਫਰਮ ਹੀ ਨਹੀਂ ਹੋਇਆ ਇੱਥੇ ਟ੍ਰੇਨ ਕਿੰਨੇ ਵਜੇ ਆਉਣੀ ਆ। ਔਰ ਬਾਕੀ ਦੇਖਦੇ ਹਾਂ ਹੁਣ। ਚਲੋ ਹੁਣ ਮੈਂ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਤੁਹਾਨੂੰ ਇਹ ਮੇਰਾ ਵਲੋਗ ਪਸੰਦ ਆਇਆ ਹੋਵੇ ਤਾਂ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Bye bye.